ਰਾਸ਼ਟਰਪਤੀ ਟਰੰਪ ਨੇ ਕੱਲ ਟਰੁੱਥ ਸੋਸ਼ਲ ਦੇ ਉੱਤੇ ਇੱਕ AI ਦੀ ਵੀਡੀਓ ਗਾਜ਼ਾ ਦੀ ਪਾ ਕੇ ਕਹਿ ਲਓ ਵੀ ਸਾਰਿਆਂ ਨੂੰ ਸੁੱਤਿਆਂ ਨੂੰ ਹੀ ਉਠਾ ਦਿੱਤਾ। ਜਿਹੜਾ ਰਿਵੀਏਰਾ ਦੀ ਗੱਲ ਉਹ ਕਰ ਰਹੇ ਸੀ, ਟਰੰਪ ਹੁਣਾਂ ਦਾ ਆਪਣਾ ਬੁੱਤ ਸੋਨੇ ਦਾ ਉੱਥੇ ਬਣਾ ਕੇ ਬਣਾਇਆ ਦਿਖਾਇਆ ਗਿਆ। ਈਲੋਨ ਮਸਕ ਖੁਦ ਆਪ, ਨੇਤਨਯਾਹੂ, ਉਹ ਸਾਰੇ ਜਾਣੇ ਜਿਹੜੇ ਆ ਇਸ ਦੇ ਵਿੱਚ ਦੇਖੇ ਗਏ ਵੀ ਵੱਡੀਆਂ ਵੱਡੀਆਂ ਬਿਲਡਿੰਗਸ ਉੱਥੇ ਉਸਰ ਰਹੀਆਂ ਆ, ਬੈਲੀ ਡਾਂਸ ਕਰਦੇ ਦਾੜੀ ਵਾਲੇ ਜਿਹੜੇ ਬੰਦੇ ਆ ਉਹ ਉੱਥੇ ਉਹਨਾਂ ਨੇ ਦਿਖਾਏ ਹੈਗੇ ਆ, ਤੇ ਕਿਸ ਤਰੀਕੇ ਦੇ ਨਾਲ ਟੌਪਲੈਸ ਹੋ ਕੇ ਉੱਥੇ ਕਹਿੰਦੇ ਵੀ ਸਵਿਮਿੰਗ ਪੂਲ ਦੇ ਕੰਢੇ ਜਿਹੜੇ ਆ ਉਹ ਇੰਜੋਏ ਕਰਦੇ ਦਿਖਾਏ ਗਏ ਆ। ਇਸ ਮੌਕੇ ਗਾਜ਼ਾ ਦੇ ਵਿੱਚ ਤਾਂ ਕਹਿ ਲਓ ਵੀ ਕਹਿਰ ਜਿਹੜਾ ਉਹ ਮਚਿਆ ਹੋਇਆ ਆ, ਜਿੱਥੇ ਕਿ 2 ਮਿਲੀਅਨ ਲੋਕ ਘਰੋਂ ਬੇਘਰ ਹੋਏ ਆ, ਘਰਾਂ ਦੇ ਘਰ, ਇਲਾਕਿਆਂ ਦੇ ਇਲਾਕੇ ਪੂਰੀ ਤਰ੍ਹਾਂ ਜਿਹੜੇ ਉਹ ਤਬਾਹ ਹੋ ਚੁੱਕੇ ਆ। ਸੋ ਟਰੰਪ ਹੁਣਾਂ ਦਾ ਜਿਹੜਾ ਪ੍ਰਾਪਰਟੀ ਡਿਵੈਲਪਮੈਂਟ ਪਲਾਨ ਆ ਗਾਜ਼ਾ ਦੇ ਲਈ, ਉਹਦੀ ਕਿਤੇ ਨਾ ਕਿਤੇ ਉਹਨਾਂ ਨੇ ਇਹ ਪੇਸ਼ਕਾਰੀ ਇਸ AI generated video ਦੇ ਨਾਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਕਾਫੀ ਜ਼ਿਆਦਾ ਬੈਕਲੈਸ਼ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਕਹਿੰਦੇ ਵੀ ਜਿੱਦਾਂ Dubai style resort, skyscraper, luxury yacht, ਉਹ ਸਾਰੀਆਂ ਚੀਜ਼ਾਂ ਇਹਨਾਂ ਦੀ AI ਦੀ ਇਸ ਵੀਡੀਓ ਦੇ ਵਿੱਚ ਦੇਖੀਆਂ। ਟਰੰਪ ਜੋ ਕਿ ਕਹਿੰਦੇ ਨੇ ਵੀ ਯੂਐਸ ਜਿਹੜਾ ਗਾਜ਼ਾ ਨੂੰ ਓਨ ਕਰਨਾ ਚਾਹੀਦਾ ਹੈ, ਉਹ ਓਨ ਕਰਦਾ ਆ, ਤੇ ਉਹਨਾਂ ਨੇ ਕਹਿੰਦੇ ਵੀ ਇਸ ਫੁਟੇਜ ਦੇ ਜ਼ਰੀਏ ਆਪਣਾ ਕਿਤੇ ਨਾ ਕਿਤੇ ਜਿਹੜਾ ਉਹ ਦਿਖਾਇਆ ਹੈ। ਗਾਜ਼ਾ 2025 ਕਰਕੇ ਉਹਨਾਂ ਨੇ ਜਿਹੜੀ AI ਦੇ ਨਾਲ ਜਨਰੇਟਡ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜਿਹੜਾ ਆ ਉਹ ਸ਼ੇਅਰ ਕੀਤਾ। ਜਿੱਥੋਂ ਤੱਕ ਕਿ ਕਈ ਜਿਹੜੇ ਟਰੰਪ ਉਹਨਾਂ ਦੇ ਸਪੋਰਟਰ ਸੀ, ਉਹਨਾਂ ਨੇ ਵੀ ਕਿਹਾ ਵੀ ਭਾਈ ਇਹ ਜਿਹੜੀ ਵੀਡੀਓ ਆ ਕਿਤੇ ਨਾ ਕਿਤੇ ਵੈਰੀ ਪੂਅਰ ਟੇਸਟ ਦੇ ਵਿੱਚ ਤੁਸੀਂ ਪੇਸ਼ ਕੀਤੀ ਆ। ਕਹਿੰਦੇ ਵੀ "I hate this video, I love our president, but this is horrible." ਇਹ ਜਿਹੜੇ ਕਈ ਟਰੁੱਥ ਸੋਸ਼ਲ ਦੇ ਉੱਤੇ ਲੋਕਾਂ ਨੇ ਉਸ ਦੇ ਉੱਤੇ ਜਿਹੜੀਆਂ ਉਹ ਟਿੱਪਣੀਆਂ ਕੀਤੀਆਂ ਹੈਗੀਆਂ ਆ। ਸੋ ਕਹਿੰਦੇ ਵੀ ਇਹ ਜਿਹੜਾ ਸਟੈਚੂ ਆ, ਇਹ ਸਿੰਬਲ ਐਂਟੀ ਕ੍ਰਾਈਸਟ ਦਾ ਹੁੰਦਾ ਆ, ਤੇ ਕਹਿੰਦੇ ਵੀ ਰਾਸ਼ਟਰਪਤੀ ਟਰੰਪ ਨੂੰ ਆਪਣੇ ਆਪ ਨੂੰ ਹੰਬਲ ਕਰਨਾ ਜਿਹੜਾ ਉਹ ਚਾਹੀਦਾ ਹੈਗਾ ਆ। ਸੋ ਇਹ ਟਰੰਪ ਹੁਣਾਂ ਨੇ ਕਿਤੇ ਕਹਿ ਸਕਦੇ ਆ ਵੀ ਦੇਰ ਸਵੇਰ ਰਾਤ ਨੂੰ ਜਦੋਂ ਵੀ ਕਿਤੇ ਉੱਠਦੇ ਆ ਤਾਂ ਇਦਾਂ ਦੀ ਚੀਜ਼ ਜਿਹੜੀ ਉਹ ਛੱਡ ਕੇ ਗੱਲਬਾਤ ਆ ਜਾਂ ਪਬਲਿਸਿਟੀ ਆ ਜਾਂ ਚਰਚਾ ਜਿਹੜੀ ਉਹ ਜ਼ਰੂਰ ਬਟੋਰ ਲੈਂਦੇ ਨੇ। ਪਰ ਇਹ ਕਹਿੰਦੇ ਵੀ ਓਵਰਆਲ ਗਾਜ਼ਾ ਦੇ ਲੋਕਾਂ ਦੇ ਲਈ, ਉੱਥੇ ਸਾਰਿਆਂ ਦੇ ਲਈ ਇੱਕ ਬੜੇ ਹੀ ਪੂਅਰ ਟੇਸਟ ਦੇ ਵਿੱਚ ਵੀਡੀਓ ਜਿਹੜੀ ਆ ਉਹ ਉਹਨਾਂ ਨੇ ਪੇਸ਼ ਕੀਤੀ ਆ। ਅਸਲ ਦੇ ਵਿੱਚ ਕੀ ਉਹਨਾਂ ਦਾ ਇਹੀ ਭਵਿੱਖ ਸੋਚਦੇ ਆ ਗਾਜ਼ਾ ਦੇ ਲਈ, ਉਹ ਕਹਿੰਦੇ ਵੀ ਵਿੱਚੋਂ ਕਿਤੇ ਨਾ ਕਿਤੇ ਡੁੱਲਦਾ ਨਜ਼ਰ ਆਇਆ ਆ।
ਜੀ, ਅਗਲੀ ਖਬਰ ਵੱਲ ਚਲੀਏ। ਆਪਾਂ ਕੱਲ ਵੀ ਸਾਂਝੀ ਕੀਤੀ ਸੀ, ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਅਨਾਉਂਸ ਕੀਤਾ ਆ ਵੀ ਇੱਕ ਗੋਲਡ ਕਾਰਡ, ਯੂਐਸ ਦਾ ਗੋਲਡ ਕਾਰਡ ਲੋਕ ਲੈ ਸਕਦੇ ਹੈਗੇ ਆ 5 ਮਿਲੀਅਨ ਡਾਲਰ ਜੇ ਉਹ ਲੈ ਕੇ ਆਉਂਦੇ ਆ, 5 ਮਿਲੀਅਨ, ਸੋ 50 ਲੱਖ ਡਾਲਰ। ਇਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜੇ ਉਹ 5 ਮਿਲੀਅਨ ਡਾਲਰ ਲੈ ਕੇ ਆਉਂਦੇ ਆ ਅਮਰੀਕਾ ਦੇ ਵਿੱਚ ਤੇ ਨੈਚੁਰਲੀ ਉਹ ਅਮੀਰ ਹੋਣਗੇ ਤੇ ਇੱਥੇ ਆ ਕੇ ਜਿਹੜਾ ਬਿਜ਼ਨਸ ਵੀ।